ਟੀਵੀ ਸਕਰੀਨ ਤੇ ਨਜ਼ਰ ਆ ਰਹੀ ਹੈ 11 ਸਾਲ ਦੀ ਧੀ ਆਪਣੇ ਪਿਤਾ ਤੋਂ ਇਨਸਾਫ ਦੀ ਗੁਹਾਰ ਲਗਾ ਰਹੀ ਹੈ ਤੇ ਆਪਣੀ ਮਾਂ ਦੇ ਨਾਲ ਇਨਸਾਫ ਮੰਗ ਰਹੀ ਹੈ। ਦਰਅਸਲ 12 ਸਾਲ ਪਹਿਲਾਂ ਮੋਨਿਕਾ ਨਾਮ ਦੀ ਔਰਤ ਦਾ ਬਟਾਲੇ ਦੇ ਵਿੱਚ ਇੱਕ ਵਿਅਕਤੀ ਨਾਲ ਵਿਆਹ ਹੋਇਆ ਸੀ ਅਤੇ ਉਹਨਾਂ ਦੀ 11 ਸਾਲ ਦੀ ਧੀ ਵੀ ਹੈ, ਲੇਕਿਨ 2019 ਤੋਂ ਉਸ ਔਰਤ ਦਾ ਪਤੀ ਉਸ ਨੂੰ ਛੱਡ ਕੇ ਵਿਦੇਸ਼ ਚਲਾ ਗਿਆ ਅਤੇ ਬਾਅਦ ਵਿੱਚ ਸਹੁਰਾ ਪਰਿਵਾਰ ਨੇ ਵੀ ਉਸ ਨੂੰ ਪੁੱਛਣਾ ਗਿੱਛਣਾ ਛੱਡ ਦਿੱਤਾ, ਜਿਸ ਤੋਂ ਬਾਅਦ ਲਗਾਤਾਰ ਹੀ ਪੀੜਤ ਔਰਤ ਵੱਲੋਂ ਆਪਣੀ 11 ਸਾਲ ਦੀ ਧੀ ਲੈ ਕੇ ਇਨਸਾਫ ਦੀ ਗੁਹਾਰ ਲਗਾ ਰਹੀ ਹੈ। ਦੂਜੇ ਪਾਸੇ ਇਸ ਮਾਂ ਧੀ ਦੇ ਹੱਕ ਵਿੱਚ ਸਮਾਜ ਸੇਵੀ ਸੰਸਥਾ ਜਾਗਦਾ ਜ਼ਮੀਰ ਵੀ ਆ ਕੇ ਖੜੀ ਹੋਈ ਹੈ ਅਤੇ ਜਾਗਦਾ ਜ਼ਮੀਰ ਸੰਸਥਾ ਦਾ ਕਹਿਣਾ ਹੈ ਕਿ ਇਸ ਔਰਤ ਅਤੇ ਉਸ ਦੀ 11 ਸਾਲ ਦੀ ਧੀ ਨੂੰ ਇਨਸਾਫ ਦਿਵਾਉਣ ਲਈ ਹਰ ਸੰਭਵ ਕੋਸ਼ਿਸ਼ ਕਰੇਗੀ ਅਤੇ ਅਗਰ ਜ਼ਰੂਰਤ ਪਈ ਤਾਂ ਅਸੀਂ ਵੱਡੇ ਪੱਧਰ ਤੇ ਪ੍ਰਦਰਸ਼ਨ ਵੀ ਕਰਾਂਗੇ।
ਜਾਗਦਾ ਜਮੀਰ ਹਮੇਸ਼ਾ ਜਨਤਾ ਦੇ ਮੁੱਦਿਆਂ ਤੇ ਲੜਦਾ ਹੈ, ਜਨਤਾ ਦੇ ਮੁੱਦਿਆਂ ਲਈ ਕਾਫੀ ਲੰਬੇ ਸਮੇਂ ਤੋਂ ਸੰਘਰਸ਼ ਕਰਦਾ ਆ ਰਿਹਾ ਹੈ। ਇਹ ਮੁੱਦਾ ਆਇਆ ਹੈ, ਇੱਕ ਅਲੱਗ ਕਿਸਮ ਦਾ ਮੁੱਦਾ ਹੈ। ਇੱਕ ਬੇਟੀ 11 ਸਾਲ ਦੀ ਅਮੀਨ, ਇੱਕ ਬੱਚੀ ਦੇ ਹੱਕ ਦੀ ਲੜਾਈ ਹੈ, ਜਿਹਦੇ ਸੰਬੰਧ ਵਿੱਚ ਅਸੀਂ ਪਿੱਛੇ ਬਟਾਲੇ ਦੀ ਧਰਤੀ ਤੇ ਧਰਨਾ ਵੀ ਲਾਇਆ ਸੀ ਵੀ ਇੱਕ ਬੱਚੀ ਦਾ ਕੀ ਕਸੂਰ, ਜਿਸ ਨੂੰ ਉਹਦਾ ਪਿਓ ਆਪਣੀ ਅਯਾਸ਼ੀ ਵਾਸਤੇ ਛੱਡ ਕੇ ਕਿਸੇ ਦੂਜੇ ਮੁਲਕ ਵਿੱਚ ਲਿਵਿੰਗ ਰਿਲੇਸ਼ਨ ਰਹਿ ਰਿਹਾ ਹੈ। ਉਸ ਬੱਚੀ ਦਾ, 11 ਸਾਲ ਦੀ ਬੱਚੀ ਏ, ਜਿਹਦੇ ਪੜ੍ਹਨ ਲਿਖਣ ਦੇ ਦਿਨ ਸੀ, ਹੱਸਣ ਖੇਡਣ ਦੇ ਦਿਨ ਸੀ, ਔਰ ਅੱਜ ਉਹ ਸਦਮੇ ਰਹਿ ਰਹੀ ਏ, ਆਪਣੇ ਬਾਪ ਦੇ ਖਿਲਾਫ, ਆਪਣੇ ਪਿਓ ਦੇ ਖਿਲਾਫ ਇੱਕ ਜੰਗ ਲੜ ਰਹੀ ਏ। ਉਹਨੂੰ ਧਰਨੇ ਲਾਣੇ ਪੈ ਰਹੇ ਆ, ਭੁੱਖ ਹੜਤਾਲਾਂ ਤੇ ਬਹਿਣਾ ਪੈ ਰਿਹਾ ਔਰ ਦਰ ਦਰ ਦੀਆਂ ਠੋਕਰਾਂ ਖਾਣੀਆਂ ਪੈ ਰਹੀਆਂ। ਅਸੀਂ ਲੋਕ ਵਿਆਹ ਸ਼ਾਦੀ ਕਰ ਲੈਂਦੇ ਹਾਂ, ਲੱਖਾਂ ਕਰੋੜਾਂ ਰੁਪਏ ਉੱਥੇ ਲਗਾਉਂਦੇ ਹਾਂ, ਪਰ ਵਿਆਹ ਕਰਕੇ ਅਸੀਂ ਧੀਆਂ ਜੰਮ ਲੈਂਦੇ ਹਾਂ। ਧੀ ਜੰਮ ਲਈ, ਉਹਦੇ ਪਾਲਣ ਪੋਸ਼ਣ ਦੀ ਜ਼ਿੰਮੇਵਾਰੀ ਹੁੰਦੀ ਹੈ ਪਿਓ ਦੀ ਹੁੰਦੀ ਹੈ। ਔਰ ਮੈਂ ਹੈਰਾਨ ਆ ਵੀ ਕਿੱਡਾ ਕਲੰਕਿਤ ਪਿਓ ਏ, ਜਿਹਨੇ ਆਪਣੀ ਧੀ ਨੂੰ, ਅੱਜ 5 ਸਾਲ ਹੋ ਗਏ ਆ, ਉਹਨੂੰ ਪਿਆਰ ਚਾਹੀਦਾ ਸੀ ਪਿਓ ਦਾ, ਉਹਨੂੰ ਸੜਕਾਂ ਤੇ ਰੁਲਣ ਵਾਸਤੇ ਛੱਡਿਆ ਹੋਇਆ ਹੈ। ਉਹਦੀ ਪੜ੍ਹਾਈ ਵਿੱਚ ਖਰਾਬੀ ਹੋ ਰਹੀ ਹੈ।
ਸਹਿਗਲ ਸਾਹਿਬ, ਕਾਰਨ ਕੀ ਹੈ, ਕਿਉਂ ਉਹਨੇ ਛੱਡਿਆ ਵਾ ਸੜਕਾਂ ਉੱਤੇ?
ਦੇਖੋ, ਉਹਦਾ ਝਗੜਾ ਆਪਣੀ Wife ਨਾਲ ਹੋ ਸਕਦਾ ਹੈ, ਉਹਦਾ ਆਪਣੀ ਵਹੁਟੀ ਨਾਲ ਲੜਾਈ ਹੋ ਸਕਦੀ ਹੈ, ਮਤਭੇਦ ਹੋ ਸਕਦੇ ਆ, ਹਰ ਮੀਆਂ ਬੀਵੀ 'ਚ ਹੁੰਦੇ ਆ। ਪਰ ਮੈਂ ਇੱਕ ਸਮਾਜ ਨੂੰ ਪੁੱਛਣਾ ਚਾਹੁੰਦਾ ਵਾਂ ਵੀ ਜੇਕਰ ਹਸਬੈਂਡ Wife ਦੀ ਲੜਾਈ ਹੈ, ਜਿਹੜਾ ਬੱਚਾ ਦੋਵਾਂ ਦੀ ਕਾਰਨ ਆਇਆ ਦੁਨੀਆ 'ਚ, ਉਸ ਬੇਟੀ ਦਾ ਕੀ ਕਸੂਰ ਹੈ? ਉਸ ਨੂੰ ਉਸ ਦੇ ਹੱਕਾਂ ਤੋਂ ਵਾਂਝਾ ਕੀਤਾ ਜਾ ਰਿਹਾ ਹੈ। ਔਰ ਇਸ ਬੱਚੀ ਕੋਲ ਆਪਣੀ ਮਾਂ ਨਾਲ ਇੱਕ ਮਕਾਨ 'ਚ ਰਹਿ ਰਹੀ ਹੈ, ਜਿਹੜਾ ਕਿ ਇਹਨਾਂ ਦੇ ਪਿਤਾ ਜੀ ਦੇ ਨਾਂ ਤੇ ਆ, ਅਮੀਨ ਦੇ ਪਿਤਾ ਜੀ ਗਗਨਦੀਪ ਸਿੰਘ ਦੇ ਨਾਂ ਤੇ ਆ। ਔਰ ਉੱਥੇ ਕਈ ਵਾਰ ਕੋਸ਼ਿਸ਼ ਕੀਤੀ ਗਈ ਹੈ ਲੜਕੀ ਦੀ ਭੂਆ ਪਰਿਵਾਰ ਵੱਲੋਂ, ਅਮੀਨ ਦੀ ਭੂਆ ਪਰਿਵਾਰ ਵੱਲੋਂ, ਫੁੱਫੜ ਵੱਲੋਂ, ਇਹਦੇ ਪਿਓ ਵੱਲੋਂ ਵੀ ਜਿਹੜਾ ਗਗਨਦੀਪ ਦਾ ਪਿਓ ਏ ਆਂਦਾ, ਇਹਨੂੰ ਧਰੂ ਕੇ ਮਕਾਨ ਚੋਂ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹਨਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ ਹੈ, ਇਹਨਾਂ ਨੂੰ ਥ੍ਰੈਟ ਕੀਤਾ ਜਾ ਰਿਹਾ ਹੈ। ਉਹਦੀ ਇਵਜ਼ 'ਚ ਇਹਨਾਂ ਨੇ ਸੰਬੰਧਿਤ ਥਾਣਿਆਂ 'ਚ ਕੰਪਲੇਂਟ ਕੀਤੀ, FIR ਵੀ ਹੋਈਆਂ ਉਹਨਾਂ ਤੇ, ਪਰ FIR ਹੋ ਕੇ ਮਸਲੇ ਹੱਲ ਨਹੀਂ ਹੁੰਦੇ। ਕੋਰਟਾਂ 'ਚ ਵੀ ਕੇਸ ਚੱਲਦੇ ਆ, ਪਰ ਅਦਾਲਤਾਂ ਵਿੱਚ ਵੀ ਨਾ ਮਤਲਬ ਉਹ ਕਾਲੀ ਪੱਟੀ ਬੰਨ੍ਹੀ ਹੈ। ਅਸੀਂ ਸਤਿਕਾਰ ਕਰਦੇ ਹਾਂ ਅਦਾਲਤਾਂ ਦਾ, ਪਰ ਅਸੀਂ ਵੇਖੇ ਸਾਡੀਆਂ ਧੀਆਂ ਦੀ ਬੇਅਦਬੀ ਹੋ ਰਹੀ ਹੈ।
ਅਦਾਲਤਾਂ ਚੋਂ ਇਨਸਾਫ ਨਹੀਂ ਮਿਲ ਰਿਹਾ। ਬੱਚੀ ਨੂੰ, ਬੱਚੀ ਅਮੀਨ ਨੂੰ ਜਿਹੜਾ ਇਹਦਾ ਬਣਦਾ ਛੱਤ ਉਹ ਦਵਾਵਾਂਗੇ, ਜਿਹੜੀ ਇਹਦੀ ਪੜ੍ਹਾਈ ਦਾ ਖਰਚਾ ਉਹ ਦਵਾਵਾਂਗੇ, ਹੋਰ ਵੀ ਜਿਹੜੀ ਇੱਕ ਬੱਚੀ ਡਿਜ਼ਰਵ ਕਰਦੀ ਏ। ਜੇਕਰ ਅੱਜ ਕੋਈ ਸੰਸਥਾ, ਜੇਕਰ ਕੋਈ ਪੱਤਰਕਾਰ ਇਹਨਾਂ ਨੂੰ ਸਮਰਥਨ ਨਹੀਂ ਕਰੇਗਾ, ਕੱਲ੍ਹ ਨੂੰ ਇਹ ਬੱਚੀ ਕਿੱਥੇ ਬੈਠੇਗੀ? ਮੈਂ ਉਹ ਸ਼ਬਦ ਨਹੀਂ ਕਹਿਣਾ ਚਾਹੁੰਦਾ, ਜਿਸ ਬੱਚੀ ਨੂੰ ਮੁੱਢਲੀਆਂ ਸੁਵਿਧਾਵਾਂ ਤੋਂ ਵੰਚਿਤ ਕੀਤਾ ਗਿਆ, ਇਸ ਬੱਚੀ ਦਾ ਆਉਣ ਵਾਲਾ ਫਿਊਚਰ ਕੀ ਏ? ਅਸੀਂ ਵੇਖਿਆ ਕਈ ਬੱਚੀਆਂ ਬਾਅਦ ਚ ਧੰਦੇ ਤੇ ਬਹਿੰਦੀਆਂ। ਮੈਂ ਲਫ਼ਜ਼ ਕਹਿਣਾ ਨਹੀਂ ਚਾਹੁੰਦਾ, ਪਰ ਮੈਂ ਮਜਬੂਰੀ ਵਸ਼ ਕਹਿ ਰਿਹਾ ਵਾਂ ਵੀ ਅੱਜ ਇਸ ਬੱਚੀ ਨੂੰ, ਜਿਸ ਬੱਚੀ ਦੇ ਹੱਕ ਲਈ ਬਟਾਲਾ ਵਾਸੀ ਨਾ ਖੜੇ ਹੋਏ, ਜੇ ਸਾਰੇ ਅੰਮ੍ਰਿਤਸਰ ਵਾਸੀ ਨਾ ਖੜੇ ਹੋਏ, ਜੇ ਸਮਾਜ ਸੇਵੀ ਸੰਸਥਾਵਾਂ ਨਾ ਖੜੀਆਂ ਹੋਈਆਂ, ਪੋਲੀਟੀਕਲ ਲੋਕਾਂ ਦਾ ਮੈਨੂੰ ਕੋਈ ਗਿਲਾ ਨਹੀਂ, ਕਿਉਂਕਿ ਪੋਲੀਟੀਕਲ ਲੋਕ ਜਿਹੜੇ ਹੁੰਦੇ ਉਹ ਯੂਜ਼ ਐਂਡ ਥਰੋਨ ਕਰਨ ਵਾਲੇ ਹੁੰਦੇ ਆ, ਉਹਨਾਂ ਨੂੰ ਅਸੀਂ ਨਹੀਂ ਵਿੱਚ ਕਹਿੰਦੇ। ਬਾਕੀ ਫਿਰ ਵੀ ਜੇਕਰ ਕੋਈ ਰਾਜਨੀਤਿਕ ਪਾਰਟੀ ਇਸ ਬੱਚੀ ਦੇ ਸਮਰਥਨ ਵਿੱਚ ਆਉਣਾ ਚਾਹੁੰਦੀ ਏ, ਅਸੀਂ ਸਭ ਕੁਝ ਜਾ ਕੇ ਕੱਲ੍ਹ ਤੋਂ ਸਮਰਥਨ ਮੰਗਾਂਗੇ। ਅਸੀਂ ਬਟਾਲੇ ਦੇ ਸਕੂਲਾਂ 'ਚ ਜਾਵਾਂਗੇ, ਬੱਚਿਆਂ ਕੋਲ ਸਮਰਥਨ ਮੰਗਾਂਗੇ, ਬਟਾਲੇ ਦੀਆਂ ਸਮਾਜ ਸੇਵੀ ਸੰਸਥਾਵਾਂ ਕੋਲ ਸਮਰਥਨ ਮੰਗਦੇ ਹਾਂ। ਉੱਥੋਂ ਦੀਆਂ ਕਈ ਸਮਾਜ ਸੇਵੀ ਸੰਸਥਾਵਾਂ, ਕਈ ਪੱਤਰਕਾਰਾਂ ਨੇ ਸਾਡਾ ਸਮਰਥਨ ਕੀਤਾ ਹੈ ਔਰ ਸਾਨੂੰ ਪੂਰੀ ਉਮੀਦ ਹੈ ਵੀ ਅਸੀਂ ਇਹ ਲੜਾਈ ਜਿੱਤ ਕੇ ਜਲਦੀ ਤੁਹਾਡੇ ਸਾਹਮਣੇ ਚਿਹਰਾ ਬਿਲਕੁਲ ਜੀ, ਅਦਾਲਤੀ ਕੇਸ ਚੱਲਦੇ ਪਏ ਆ, ਪਰ 4 ਸਾਲ ਹੋ ਗਏ ਆ ਅਦਾਲਤਾਂ 'ਚ ਮਾਂ ਧੀ ਚੱਕਰ ਲਾ ਲਾ ਕੇ।
ਕੋਈ ਅਦਾਲਤੀ ਕੇਸ ਵੀ ਚੱਲ ਰਿਹਾ?
ਅੱਜ ਵੇਖ ਲਓ ਉਹਨਾਂ ਦੀ ਹਾਲਾਤ ਕੀ ਹੋ ਗਏ ਆ। ਔਰ ਇਹ ਜਾਗਦਾ ਜਮੀਰ ਕੋ ਆਏ ਆ, ਅਸੀਂ ਇਹਨਾਂ ਨਾਲ 2 ਮਹੀਨੇ ਤੋਂ ਇਹਨਾਂ ਦਾ ਸਾਰਾ ਵਾਚ ਕਰ ਰਹੇ ਆ। ਅਸੀਂ ਸਾਰਾ ਸਰਚ ਕੀਤਾ ਹੈ ਵੀ ਇਹਨਾਂ ਨਾਲ ਧੱਕਾ ਹੋ ਰਿਹਾ, ਸਰਾਸਰ ਧੱਕਾ ਹੋ ਰਿਹਾ।
ਮੋਨਿਕਾ ਹੈ।
ਕੀ ਮਾਮਲਾ ਜਿਹਾ ਸਾਰਾ ਇਕੱਠੇ ਹੋ ਗਏ ਤੇ ਪ੍ਰੈਸ?
ਮੇਰੇ ਹਸਬੈਂਡ ਨਾ ਅਕਤੂਬਰ ਦੇ ਫਰਾਰ ਹੈਗੇ ਆ, ਮਤਲਬ ਓਮਾਨ ਚਲੇ ਗਏ ਆ ਤੇ ਉੱਥੇ ਨਾ ਲਿਵਿੰਗ ਵਿੱਚ ਇੱਕ ਲੇਡੀ ਨਾਲ ਰਹਿ ਰਹੇ ਆ। ਮੇਰੇ ਕੋਲ ਰਿਕਾਰਡਿੰਗਸ ਹੈਗੀਆਂ, ਕੁਛ ਪ੍ਰੂਫ ਵੀ ਹੈਗੇ ਆ, ਐਵੀਡੈਂਸ ਸਾਰੇ ਹੈਗੇ ਆ। ਤੇ ਹੁਣ ਉਹ ਕੀ ਕਰਦੇ ਆ, ਸਾਨੂੰ ਉੱਥੋਂ ਗਲਤ ਮਲਤ ਮੈਨੂੰ ਮੈਸੇਜ ਕਰ ਰਿਹਾ ਕਿਸੇ ਦੇ ਥਰੂ ਕਿ ਤੂੰ ਜੋ ਕਰਨਾ ਕਰ ਲਾ, ਮੈਂ ਇੱਦਾਂ ਕਰਾਂਗਾ।
ਆਪਾਂ ਕੁੜੀ ਦੇ ਹੱਕ ਦੀ ਗੱਲ ਕਰੀਏ।
ਹਾਂਜੀ, ਤੇ ਬੱਚੀ ਕੀ ਕਹਿੰਦੇ, ਬੱਚੀ ਮੇਰੀ ਬਹੁਤ ਹਰਾਸ ਹੋ ਰਹੀ ਹੈ, ਡਿਪਰੈਸ਼ਨ ਦੀ ਮੈਡੀਸਿਨ ਚੱਲ ਰਹੀ ਹੈ, ਸਭ ਕੁਝ ਹੈਗਾ। ਮੈਨੂੰ ਹੈਗਾ ਕਿ ਮੈਂ ਇਸ ਚੀਜ਼ ਤੋਂ ਬਾਹਰ ਨਿਕਲਾਂ, ਮੇਰੇ ਜੋ ਮੇਰਾ ਹੱਕ ਬਣਦਾ, ਮੇਰੀ ਬੱਚੀ ਦਾ ਬਣਦਾ, ਮੈਨੂੰ ਦੇਣ। ਪਰ ਮੇਰੀ ਫੈਮਿਲੀ ਜਿਹੜੀ ਇਨ-ਲਾਜ਼ ਫੈਮਿਲੀ, ਉਹ ਇਹ ਚੀਜ਼ ਖਤਮ ਨਹੀਂ ਹੋਣ ਦੇਣਾ ਚਾਹ ਰਹੀ। ਮੈਂ ਬਹੁਤ ਟੈਨਸ਼ਨ 'ਚ ਹੈਗੀ ਇਸ ਟਾਈਮ, ਪਰੇਸ਼ਾਨ ਹੈਗੀ ਬਹੁਤ ਜ਼ਿਆਦਾ, ਕਿਉਂਕਿ ਬੱਚੀ ਮੇਰੀ ਡਿਪਰੈਸ਼ਨ 'ਚ ਜਾ ਰਹੀ ਹੈ। ਮੈਂ ਕੀ ਕਰਾਂ ਦੱਸੋ? ਇਹ ਚੀਜ਼ ਤੋਂ ਮੈਂ ਚਾਹੁੰਦੀ ਕਿ ਮੈਨੂੰ ਇਹ ਚੀਜ਼ ਮੈਨੂੰ ਖਤਮ ਮਤਲਬ ਹੋਏਗੀ। ਮੈਂ ਆਪਣਾ ਘਰ ਨਹੀਂ ਦੇਣਾ ਚਾਹੁੰਦੀ, ਕਿਉਂਕਿ ਮੇਰੇ ਕੋਲ ਇੱਕੋ ਘਰ ਹੈਗਾ, 70 ਲੱਖ ਰੁਪਈਆ ਔਨ ਰਿਕਾਰਡ ਹੈਗਾ, ਉਹ ਬੈਂਕ 'ਚੋਂ ਕਢਾ ਕੇ ਲੈ ਗਿਆ, ਜਿਹੜਾ ਕਿ ਮੇਰੀ ਬੱਚੀ ਦਾ ਹੈਗਾ ਸੀ। ਉਹ ਸਾਰਾ ਕੁਝ ਲੈ ਕੇ ਭੱਜ ਗਿਆ ਉਹ।
ਮੈਮ, ਕਿੰਨੇ ਬੱਚੇ ਨੇ ਤੁਹਾਡੇ?
ਮੇਰੀ ਇੱਕੋ ਗੁੜੀਆ 11 ਈਅਰ ਦੀ ਹੋਈ ਹੈ। ਮੈਂ ਕੀ ਕਰਾਂ, ਘਰ ਛੱਡਦਾ, ਕਿੱਥੇ ਜਾਵਾਂ ਫਿਰ?
ਕਿੰਨੇ ਸਾਲ ਹੋ ਗਏ ਤੁਹਾਡੀ ਸ਼ਾਦੀ ਨੂੰ?
ਮੇਰੀ ਹੋਈ ਹੈ 12 ਸਾਲ ਹੋ ਗਏ ਮੈਰਿਜ ਨੂੰ।
ਤੇ ਇਹ ਜਿਹੜਾ ਤੁਹਾਡੇ ਆਪਸੀ ਜਿਹੜਾ ਝਗੜਾ ਪਿਆ, ਉਹਨੂੰ ਕਿੰਨਾ ਸਮਾਂ ਹੋ ਗਿਆ?
ਮੇਰਾ ਤਾਂ ਦੇਖੋ ਜੀ, ਮੈਂ ਤੇ ਉਹਨੂੰ ਕੁਝ ਕਦੀ ਕਿਹਾ ਹੀ ਨਹੀਂ, ਬਟ ਉਹ ਆਂਦਾ ਹੀ ਨਹੀਂ ਸੀ ਇੱਥੇ, 4-4 5-5 ਸਾਲ ਨਹੀਂ ਉਹ ਆਂਦਾ ਸੀ। ਜੇ ਆਂਦਾ ਸੀ, ਲੜਾਈ ਝਗੜਾ ਕਰਦਾ ਸੀ। ਫਾਦਰ ਮਦਰ ਬਹੁਤ ਸਾਡਾ ਮਤਲਬ ਆਪਸ 'ਚ ਬਹੁਤ ਲੜਾਈ ਝਗੜਾ ਕਰਵਾਉਂਦੇ ਸੀ। ਕਦੀ ਉਹ ਮੇਰੇ ਨਾਲ ਸਹੀ ਰਿਹਾ ਹੀ ਨਹੀਂ।
ਤੁਹਾਡੇ ਸਹੁਰਾ ਪਰਿਵਾਰ 'ਚ ਕਿਸੇ ਨੇ ਤੁਹਾਡਾ ਸਾਥ ਨਹੀਂ ਦਿੱਤਾ?
ਮੇਰੇ ਕੋਲ ਆਉਂਦੇ ਜਾਂਦੇ ਸੀ, ਪਰ ਸਾਥ ਨਹੀਂ, ਉਹਦੇ ਨਾਲ ਰਲ ਗਏ। ਕਹਿੰਦੇ ਤੇਰਾ ਕੀ ਸਾਥ ਦੇਈਏ, ਤੇਰੇ ਕੋਲ ਕੀ ਹੈਗਾ? ਉਹਦੇ ਨਾਲ ਰਲ ਗਏ ਸਾਰੇ।
ਤੁਹਾਡਾ ਆਪਣਾ ਪਰਿਵਾਰ, ਪੇਕਾ ਪਰਿਵਾਰ ਤੁਹਾਡਾ?
ਹਾਂ, ਉਹ ਤੇ ਮੇਰੇ ਨਾਲ ਹੈਗੇ ਆ ਨਾ, ਮੇਰੇ ਨਾਲ ਹੈ। ਮੇਰੇ ਫਾਦਰ ਨਹੀਂ ਹੈਗੇ, ਮਦਰ ਮੇਰੇ ਹਾਰਟ ਪੇਸ਼ੈਂਟ ਹੈ, ਉਹ ਜ਼ਿਆਦਾ ਚੱਲ ਫਿਰ ਨਹੀਂ ਸਕਦੇ, ਡਾਕਟਰ ਨੇ ਮਨਾ ਕੀਤਾ ਹੈ। ਤੇ ਬ੍ਰਦਰ ਹੁਣ ਕੰਮ ਕਰਦਾ, ਮੈਨੂੰ ਪਾਲਦਾ, ਹੁਣ ਕਿੱਥੇ ਕਿੱਥੇ ਜਾਏ ਉਹ? ਮੈਂ ਕੀ ਕਰਾਂ?
ਹੁਣ ਕਿੰਨਾ ਚਿਰ ਹੋ ਗਿਆ ਤੁਹਾਨੂੰ ਆਪਣੇ ਘਰ ਵਾਲੇ ਤੋਂ ਅਲੱਗ ਹੋਇਆ?
ਮੇਰੇ ਨਾਲ ਤੇ ਉਹ 2019 ਦਾ ਨਹੀਂ ਆਇਆ, ਮੈਨੂੰ ਮਿਲਿਆ ਨਹੀਂ। ਆਇਆ ਸੀ ਵਿੱਚ 2022 ਚ ਆਇਆ ਸੀ, ਉਦੋਂ ਵੀ ਲੜਾਈ ਝਗੜਾ ਝਗੜਾ ਕਰਕੇ ਗਲੀ ਵਿੱਚ ਰੋਲਾ ਰੋਲਾ ਪਾ ਕੇ ਮੇਰਾ ਘਰ ਆ ਖਾਲੀ ਕਰ, ਪਰਚੇ ਪੁਰਚੇ ਹੋਏ, ਬੜਾ ਕੁਝ ਹੋਇਆ, ਪਰ ਉਹ ਭੱਜ ਗਿਆ, ਦਿੱਲੀ ਦੀ ਫਲਾਈਟ ਤੋਂ ਭੱਜਾ ਉਹ।
ਲਾਸਟ ਸਮੇਂ 'ਚ ਤੁਸੀਂ ਕਦੋਂ ਤੁਸੀਂ ਆਪਣੇ ਸਹੁਰਾ ਪਰਿਵਾਰ ਨੂੰ ਮਿਲੇ?
ਮੈਂ ਤੇ 2022 ਦੀ ਮੇਰੀ ਮਦਰ ਇਨ ਲਾ ਮੇਰੇ ਘਰ ਆਉਂਦੀ ਜਾਂਦੀ ਰਹੀ ਹੈ, ਪਰ ਮੈਨੂੰ ਨਹੀਂ ਪਤਾ ਸੀ ਕਿ ਵਿੱਚ ਸਭ ਰੱਲੇ। ਬਹੁਤ ਮੇਰੀ ਮਦਰ ਇਨ ਲਾ ਨੇ ਬਹੁਤ ਮੇਰੇ ਨਾਲ ਖੇਲ ਖੇਲਿਆ, ਬਹੁਤ ਜ਼ਬਰਦਸਤ।
ਹੁਣ ਕੀ ਮੰਗ ਕਰਦੇ ਮੈਡਮ?
ਕਿਸ ਤਰੀਕੇ ਦਾ ਇਨਸਾਫ ਮੰਗ?
ਮੈਂ ਇਹੀਓ ਮੇਨ ਮੈਨੂੰ ਇਹੀਓ ਹੈਗਾ ਕਿ ਮੇਰੀ ਬੇਟੀ ਨੂੰ ਇਨਸਾਫ ਮਿਲੇ, ਜਸਟਿਸ ਮਿਲੇ, ਕਿਉਂਕਿ ਮੇਰੀ ਬੱਚੀ, ਮੈਂ ਆਪਣੀ ਬੱਚੀ ਲੈ ਕੇ ਕਿੱਥੇ ਜਾਵਾਂਗੀ? ਮੇਰੀ ਬੱਚੀ ਜਵਾਨ ਹੋ ਰਹੀ ਹੈ। ਮੈਨੂੰ ਹਿੱਸਾ ਦਿੱਤਾ ਜਾਏ ਤੇ ਮੈਂ ਆਪਣੀ ਬੱਚੀ ਲੈ ਕੇ ਸਾਈਡ 'ਤੇ ਹੋਵਾਂ, ਕਿਉਂਕਿ ਮੈਂ ਬਹੁਤ ਪਰੇਸ਼ਾਨ ਹੈਗੀ ਬਹੁਤ ਜ਼ਿਆਦਾ ਇਸ ਟਾਈਮ। ਕੁਛ ਵੀ ਹੋ ਸਕਦਾ ਹੈ, ਕਿਉਂਕਿ ਬੱਚੀ 'ਚ ਅਸਰ ਹੈਗਾ ਪੂਰਾ, ਮਾਰਕਸ ਘੱਟ ਹੋਣ ਲੱਗ ਪਏ ਆ, ਸਾਰਾ ਕੁਛ ਹੋਣ ਲੱਗ ਪਿਆ। ਮੇਰੇ ਕੋਲ ਤਾਂ ਇਹੀਓ ਹੈਗਾ ਨਾ ਜਸ ਅਸੀਂ ਦਰਿੰਦੇ ਨਾਲ।
ਨਹੀਂ, ਪੁਲਿਸ ਨੂੰ ਕੰਪਲੇਂਟ ਕੀਤੀ ਤੁਸੀਂ? ਕੀ ਕਾਰਵਾਈ ਪੁਲਿਸ ਨੇ ਕੀਤੀ?
ਹਾਂਜੀ।
ਕੋਈ ਆਸ਼ਵਾਸਨ ਦਿੱਤਾ?
ਪੁਲਿਸ ਨੇ ਪਰਚਾ ਕੀਤਾ ਤਿੰਨ ਵਾਰੀ ਮੇਰੇ ਨਨਾਣਵਈਏ 'ਚ। ਉਹਨੇ ਘਰ 'ਚ ਮਤਲਬ ਕਿ ਗਲੀ 'ਚ ਗੁੰਡਾਗਰਦੀ ਕਰਵਾਈ ਸੀ ਪੂਰੀ। ਮੇਰੇ ਕੋਲ ਪੂਰੇ ਐਵੀਡੈਂਸ।
ਅਰੈਸਟ ਕੀਤਾ ਗਿਆ ਦੋਸ਼ੀ?
ਹਾਂਜੀ, ਤਿੰਨ ਵਾਰੀ ਕੀਤਾ ਹੈ। ਹੁਣ ਹਾਂਜੀ, 11 ਈਅਰ, 11 ਸਾਲ ਦੀ।
ਬੇਟੀ ਦੀ ਉਮਰ ਕਿੰਨੀ ਹੈ? ਬੇਟੀ ਦੀ ਉਮਰ ਕਿੰਨੀ?
ਹਾਂਜੀ।
ਕੀ ਮੰਗ ਕੀ ਕਰਦੇ ਹੁਣ ਪੁਲਿਸ ਪ੍ਰਸ਼ਾਸਨ ਤੋਂ?
ਅਸੀਂ ਇਹੀਓ ਕਹਿ ਰਹੇ ਕਿ ਉਹਨੂੰ ਬੁਲਾਇਆ ਜਾਏ। ਇੱਦਾਂ ਤਾਂ ਕੋਈ ਵੀ ਭੱਜੇਗਾ, ਇੱਦਾਂ ਤਾਂ ਕਿਸੇ ਨਾਲ ਵੀ ਧੋਖਾ ਹੋ ਜਾਏਗਾ, ਹਰ ਕੋਈ ਫਰਾਡ ਕਰਕੇ ਭੱਜੇਗਾ ਨਾ ਉਹਨੂੰ, ਕਿਉਂਕਿ ਐਮਬੈਸੀ ਕਿਉਂ ਨਹੀਂ ਬੁਲਾ ਰਹੀ? ਅਸੀਂ ਐਮਬੈਸੀ ਨੂੰ 20 ਵਾਰੀ ਕਿਹਾ।
ਨਹੀਂ, ਕੇਸ ਫਾਈਲ ਹੋਇਆ ਤੁਹਾਡੇ ਹਸਬੰਡ ਦੇ ਨਾਮ?
ਹਾਂਜੀ। ਕੋਰਟ ਨੇ ਉਹਨੂੰ ਸਮਨ ਕੀਤੀ ਹੈ, ਉਹਨਾਂ ਨੂੰ ਕਿਹਾ ਇਮੀਡੀਏਟਲੀ ਆਓ, ਕਿਉਂਕਿ ਨੈਕਸਟ ਡੇਟ 'ਚ ਪੀਓ ਵੀ ਹੋਏਗਾ।
ਹਾਂ, ਤੇ ਕੀ ਪੁਲਿਸ ਕਿਉਂ ਨਹੀਂ ਉਹਨਾਂ ਨੂੰ?
ਉਹ ਵਾਰੰਟ ਹੈਗੇ, ਵਾਰੰਟ ਇਸ਼ੂ, ਕੰਡੀਸ਼ਨਲ ਵਾਰੰਟ ਹੈਗੇ ਉਹਦੇ।
ਪਰ ਉਹ ਕੰਡੀਸ਼ਨਾਂ ਲੰਬੀਆਂ ਪੈ ਜਾਂਦੀਆਂ, ਉਹਦੇ ਨਾਲ ਬੱਚੀ ਦੇ ਫਿਊਚਰ ਤੇ ਅਸਰ ਪੈ ਰਿਹਾ।
ਹਾਂਜੀ, ਬੱਚੀ ਨੂੰ ਤੇ ਮੈਨੂੰ ਕੁਝ ਵੀ ਕਰਵਾ ਸਕਦੇ, ਸਾਡੇ ਨਾਲ ਕੁਝ ਵੀ ਹੋ ਸਕਦਾ ਹੈ, ਇਹ ਡਰ ਹੈਗਾ ਬਸ। ਹਾਂਜੀ।
ਇਹ ਪ੍ਰੈਸ ਕਾਨਫਰੰਸ ਕਾਹਦੇ ਵਾਸਤੇ?
ਸਾਰੇ ਦੇਸ਼ ਵਾਸੀਆਂ ਨੂੰ ਨਮਸਕਾਰ। ਮੈਂ ਸੀਮਾ ਵਰਮਾ, ਜਾਗਦਾ ਜਮੀਰ ਦੀ ਮੁੱਖ ਅਹੁਦੇਦਾਰ ਹੋਣ ਦੇ ਨਾਤੇ ਮੈਂ ਅੱਜ ਤੁਹਾਨੂੰ ਇੱਥੇ ਜਿਹੜੀ ਪ੍ਰੈਸ ਕਾਨਫਰੰਸ ਵਾਸਤੇ ਅਸੀਂ ਸਾਰੇ ਭੈਣ ਭਾਈ ਇਕੱਠੇ ਹੋਏ ਆ, ਉਹ ਇੱਕ 11 ਸਾਲ ਦੇ ਬੱਚੇ ਲਈ, ਅਸੀਂ ਬੇਟੀ ਲਈ ਇੱਥੇ ਇਨਸਾਫ ਦੀ ਮੰਗ ਵਾਸਤੇ ਇਕੱਠੇ ਹੋਏ ਆ ਔਰ ਉਹਦੇ ਲਈ ਇਨਸਾਫ ਚਾਹੁੰਦੇ ਆ ਆਪਣੇ ਪ੍ਰਸ਼ਾਸਨ ਤੋਂ। ਔਰ ਅਸੀਂ ਇਹ ਵੀ ਚਾਹੁੰਦੇ ਹਾਂ ਕਿ ਬੇਟੀ ਨੂੰ ਬੇਟੀ ਦਾ ਹੱਕ ਮਿਲਣਾ ਚਾਹੀਦਾ ਹੈ, ਕਿਉਂਕਿ ਅਸੀਂ ਮਦਰ, ਵੈਸੇ ਤਾਂ ਇਹ ਵੀ ਕਿਸੇ ਦੀ ਧੀ ਹੈ, ਮਦਰ ਵੀ ਕਿਸੇ ਦੀ ਧੀ ਹੈ, ਮਗਰ ਜੇਕਰ ਉਹ ਇਹ ਚੀਜ਼ ਸੋਚਦਾ ਹੈ, ਅੱਜ ਅਸੀਂ ਅਗਰ ਦੇਸ਼ ਦੇ ਨਾਅਰੇ ਲਾਉਂਦੇ ਹਾਂ ਕਿ ਬੇਟੀ ਬਚਾਓ ਤੇ ਬੇਟੀ ਪੜ੍ਹਾਓ, ਤੇ ਅਸੀਂ ਉਸ ਚੀਜ਼ ਨੂੰ ਆਪ ਕਿਉਂ ਨਹੀਂ ਉੱਤੇ ਪ੍ਰੈਕਟੀਕਲ ਹੁੰਦੇ? ਅਸੀਂ ਇਸ ਬੱਚੀ ਲਈ ਇਕਜੁੱਟ ਹੋ ਕੇ ਪੂਰਾ ਜਾਗਦਾ ਜ਼ਮੀਰ ਦੇ ਮੈਂਬਰਸ ਅਸੀਂ ਔਰ ਬਟਾਲਾ ਦੇ ਕੁਝ ਸਾਰੇ ਤਕਰੀਬਨ ਦੇਸ਼ ਵਾਸੀਆਂ ਨੂੰ ਵੀ ਇਹ ਮਤਲਬ ਵਾਸੀਆਂ ਨੂੰ, ਬਟਾਲਾ ਵਾਸੀਆਂ ਨੂੰ ਇਹ ਬੇਨਤੀ ਕਰਾਂਗੇ ਕਿ ਸਾਡੇ ਨਾਲ ਇਕੱਠੇ ਹੋਣ, ਇਕਜੁੱਟ ਹੋਣ ਤੇ ਇਸ 11 ਸਾਲ ਦੀ ਬੱਚੀ ਨੂੰ ਇਨਸਾਫ ਦਿਵਾਉਣ।
ਸ਼ਨੀਵਾਰ ਧਰਨਾ।
ਉਹਦੇ ਲਈ ਅਸੀਂ ਸ਼ਨੀਵਾਰ ਸਾਰੇ ਮੈਂਬਰ NGO ਦੇ ਇਕੱਠੇ ਹੋ ਕੇ ਧਰਨਾ ਲਗਾਉਣ ਜਾਵਾਂਗੇ ਔਰ ਉੱਥੋਂ ਦੇ ਵੀ ਜਿਹੜੇ ਮੈਂਬਰ ਹੈ ਉਹਨਾਂ ਨੂੰ ਵੀ ਅਸੀਂ ਬੇਨਤੀ ਕਰਾਂਗੇ ਕਿ ਸਾਡੇ ਨਾਲ ਇਕਜੁੱਟ ਹੋਣ।
ਸੋ ਆਹ ਫੋਟੋਆਂ ਜਿਹੜੀਆਂ ਬੱਚੀ
ਇਹ ਫਾਦਰ ਹੈ?
ਇਹਨਾਂ ਦੇ ਫਾਦਰ ਦਾਦਾ ਜੀ ਹੋਣਗੇ, ਫਾਦਰ ਸਾਹਿਬ ਹੋਣਗੇ।
ਨਹੀਂ, ਇਹ ਲੜਕੀ ਦਾ ਡੈਡੀ ਏ।
ਓਕੇ, ਹਾਂ, ਗਗਨਦੀਪ ਸਿੰਘ ਹੈ।
ਇਹ ਲੜਕੀ ਨੇ ਫੋਟੋ ਇੱਕ ਤਿਆਰ ਕਰਾਈ ਏ ਜਿਹਦੇ ਲਿਖਿਆ "ਬਾਪ ਨਹੀਂ ਇਹ ਪਾਪ ਹੈ"। ਦੇਖੋ, ਇੱਕ ਬੱਚੀ ਹੈ, ਕਿੰਨੀ ਮਜਬੂਰ ਹੈ 11 ਸਾਲ ਦੀ। ਇੱਕ 11 ਸਾਲ ਦੀ ਬੱਚੀ ਇੱਕ ਸਟੈਚੂ ਤਿਆਰ ਕਰਾ ਰਹੀ ਹੈ ਆਪਣੇ ਬਾਪ ਦਾ।
ਹਿੰਦੁਸਤਾਨ ਦੇ ਇਤਿਹਾਸ ਵਿੱਚ ਇਸ ਤਰ੍ਹਾਂ ਪਹਿਲੀ ਵਾਰ ਹੋਇਆ ਹੈ ਵੀ ਇੱਕ ਬੱਚੀ ਜਿਹੜੀ 11 ਸਾਲ ਦੀ ਏ, ਇੱਕ ਸਟੈਚੂ ਬਣਾ ਰਹੀ ਜਿਹਦੇ ਤੇ ਲਿਖਿਆ ਗਿਆ ਇਹ ਬਾਪ ਨਹੀਂ, ਇਹ ਪਾਪ ਹੈ। ਵਾਕਈ ਇਹ ਲਾਹਨਤੀ ਇਨਸਾਨ ਜਿਹੜਾ ਅੱਜ ਆਪਣੀ ਬੱਚੀ ਨੂੰ ਦੁੱਖ ਦੇ ਰਿਹਾ ਹੈ, ਸੁਖੀ ਐਵੇਂ ਨਹੀਂ ਰਹਿ ਸਕੇਗਾ। ਜਿਹੜਾ ਆਪਣੀ Wife ਦਾ ਨਹੀਂ ਹੋ ਸਕਿਆ, ਆ ਇੱਕ ਬੇਟੀ ਦਾ ਨਹੀਂ ਹੋ ਸਕਿਆ।
ਇੱਕ ਬਾਪ ਦੇ ਪ੍ਰਤੀ ਉਸ ਦੀ
ਅੰਮ੍ਰਿਤਸਰ ਤੋਂ ਨਰਿੰਦਰ ਸੇਠੀ ਦੀ ਰਿਪੋਰਟ।